ਤੁਸੀਂ ਜੁੜ ਚੁੱਕੇ ਹੋ AadSach Tv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਪਿਛਲੇ ਲੰਮੇ ਸਮੇਂ ਤੋਂ ਕਿਸਾਨ ਸੜਕਾਂ ਤੇ ਨੇ, ਵੱਖ-ਵੱਖ ਵਰਗ ਧਰਨਿਆਂ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਉਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਜਿਹੜਾ ਪੂਰਾ ਨਹੀਂ ਕਰ ਰਹੀਗੀ, ਪਰ ਇਹਨਾਂ ਮੰਗਾਂ ਨੂੰ ਲੈ ਕੇ ਕੁਝ ਹੋਰ ਮੰਗਾਂ ਨੇ ਕਿਸਾਨ ਕਿਸਾਨ ਜਥੇਬੰਦੀਆਂ ਦੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀ ਹੈ, ਆਪਣੀ ਜ਼ਮੀਨਾਂ ਦੀ ਲੜਾਈ ਨੂੰ ਲੈ ਕੇ ਜਿਹੜਾ ਸੰਘਰਸ਼ ਕਰ ਰਹੀ ਆ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਜ਼ਮੀਨਾਂ ਤੇ ਸਰਕਾਰ ਜਬਰੀ ਕਬਜ਼ਾ ਕਰ ਰਹੀ ਹੈ, ਸਾਨੂੰ ਕੋਈ ਮੁਆਵਜ਼ਾ ਜਾਂ ਕੋਈ ਸਹਾਇਤਾ ਰਾਸ਼ੀ ਨਹੀਂ ਦਿੱਤੀ ਗਈ। ਬਿਨਾਂ ਸਹਾਇਤਾ ਰਾਸ਼ੀ ਤੋਂ ਜਿਹੜਾ ਜ਼ਮੀਨਾਂ ਉੱਪਰ ਸਰਕਾਰ ਕਬਜ਼ਾ ਕਰ ਰਹੀ ਆ। ਇਸ ਤਹਿਤ ਇਸ ਝੜਪ ਦੇ ਵਿੱਚ ਉਹਨਾਂ ਦੀਆਂ ਪੱਗਾਂ ਤੱਕ ਵੀ ਲਹਿ ਗਈਆਂ ਔਰ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪਿੰਡ ਜ਼ਮੀਨਾਂ ਦੇ ਕਾਇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਚੋਰ ਧਾਰਨ ਕੀਤਾ। ਭਗਵੰਤ ਮਾਨ ਸਾਹਿਬ, ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਇਸ ਨੂੰ ਲੈ ਕੇ ਜਿਹੜਾ police ਦੇ ਨਾਲ ਉਹਨਾਂ ਦੀ ਝੜਪ ਹੋ ਗਈ ਔਰ police ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਸ ਦਰਮਿਆਨ ਕਿਸਾਨਾਂ ਦੀਆਂ ਪੱਗਾਂ ਵੀ ਲੱਥੀਆਂ ਔਰ ਮਹਿਲਾ ਬੀਬੀਆਂ ਦੀ ਜਿਹੜੀ ਕੁੱਟਮਾਰ ਕੀਤੀ ਗਈ, ਉਸ ਦਿਨ ਉਹਨਾਂ ਨੂੰ ਘੜੀਸਿਆ ਤੱਕ ਵੀ ਗਿਆ। ਪੰਜਾਬ police ਦੇ ਇਸ ਵਰਤਾਰੇ ਨੂੰ ਦੇਖਦਿਆਂ ਔਰ ਕਿਸਾਨਾਂ ਕਿਸਾਨ ਆਗੂਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਸੂਬਾ ਆਗੂ ਹਰਮਿੰਦਰ ਸਿੰਘ ਮਸਾਨੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਚੱਕ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਔਰ ਇਸ ਦੇ ਚੱਲਦਿਆਂ ਸੂਬਾ ਆਗੂ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਮਰਾ ਦਾ ਬਿਆਨ ਆਓ ਸੁਣਦੇ ਹਾਂ। ਵੀਡੀਓ ਦੇ ਜ਼ਰੀਏ ਤੁਸੀਂ ਜੁੜੇ ਰਹੋ AadSach Tv ਦੇ ਨਾਲ, ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਜੋ ਹਾਲਾਤ ਇਸ ਟਾਈਮ ਤੇ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤਹਿਤ ਸੜਕਾਂ ਤੇ ਜਬਰੀ ਕਬਜ਼ੇ ਦੇ ਹੋ ਗਏ ਆ, ਉਹ ਬਹੁਤ ਨਿੰਦਣਯੋਗ ਨੇ। ਦੋ ਹਜ਼ਾਰ ਤੇਰਾਂ ਐਕਟ ਇਸ ਗੱਲ ਦੀ ਲੋਕਾਂ ਨੂੰ ਸਹਿਮਤੀ ਦਿੰਦਾ ਵਾ ਵੀ ਘੱਟ ਤੋਂ ਘੱਟ ਪ੍ਰਾਈਵੇਟ ਪਰਪਸ ਵਾਸਤੇ ਜੇ ਜ਼ਮੀਨ ਜ਼ਮੀਨ ਲੈਣੀ, ਜਿਵੇਂ ਰੋਡ ਪ੍ਰਾਈਵੇਟ ਬਣ ਰਿਹਾ, ਅੱਸੀ ਪਰਸੈਂਟ ਸਹਿਮਤੀ ਦੀ ਲੋੜ ਆ, ਤੇ ਜੇ ਸਰਕਾਰੀ ਲੈਣੀ ਆ ਤਾਂ ਸੱਤਰ ਪਰਸੈਂਟ। ਦੋ ਹਜ਼ਾਰ ਤੇਰਾਂ ਐਕਟ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਕੀਤਾ ਜਾ ਰਿਹਾ। ਧੱਕੇ ਦੇ ਨਾਲ police ਬਸ ਬਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਾਈਵੇ ਥੱਲੇ ਜ਼ਮੀਨਾਂ ਅਕਵਾਇਰ ਕਰਨ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਵਾ ਔਰ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਵਾ ਵੀ ਬਹੁਤੀਆਂ ਥਾਵਾਂ ਤੇ ਜੇ ਰੁਪਈਆ ਹੀ ਕੋਈ ਨਹੀਂ ਦਿੱਤਾ ਤੇ ਕਹਿ ਰਿਹਾ ਵੀ ਹਾਈ ਕੋਰਟ ਦੀਆਂ ਹਦਾਇਤਾਂ ਵਾ। ਅਸੀਂ ਕੋਰਟਾਂ ਨੂੰ ਵੀ ਇਹ ਅਪੀਲ ਕਰਾਂਗੇ ਤੇ ਸਰਕਾਰ ਵੀ ਇੱਥੇ ਆਪਣੀ ਦਲੀਲ ਦੇ ਨਾਲ ਗੱਲ ਰੱਖੇ, ਕੇਂਦਰ ਸਰਕਾਰ ਕੋਲੇ ਪੰਜਾਬ ਦੀ ਸਰਕਾਰ ਰੱਖੇ ਵੀ ਭਾਈ ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਬਣਦੀ, ਜਿੰਨੀ ਦੇਰ ਤੱਕ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਉਨੀ ਦੇਰ ਤੱਕ ਜ਼ਮੀਨਾਂ ਹਥਿਆਉਣੀਆਂ ਇਹ ਇਹ ਬਹੁਤ ਵੱਡਾ ਧੱਕਾ ਵਾ। ਤਕਰੀਬਨ ਸਤਾਰਾਂ ਅਠਾਰਾਂ ਮੀਟਿੰਗਾਂ ਜਿਹੜੀਆਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਨਾਲ ਲੱਗ ਚੁੱਕੀਆਂ, ਡੀਆਈਜੀ ਤੱਕ ਦੇ ਅਧਿਕਾਰੀ ਬਹਿੰਦੇ ਰਹੇ, ਦੋ ਦੋ ਡੀਸੀ ਬਹਿੰਦੇ ਰਹੇ ਆ, ਪਰ ਕਿਸੇ ਬੰਨੇ ਗੱਲ ਨਹੀਂ ਲੱਗੀ। ਆਪਣੀ ਗੱਲ ਤੋਂ ਹਮੇਸ਼ਾ ਪੰਜਾਬ ਸਰਕਾਰ ਪਿੱਛੇ ਗਈ ਆ, ਮੁੱਕਰ ਕੇ ਉੱਥੇ ਬੀਬੀਆਂ ਦੀ ਫੜੋ ਫੜਾਈ ਵੀ ਹੋਈ ਆ ਔਰ ਡਿਟੇਨ ਕਰਕੇ ਲੋਕਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਬੰਦ ਕੀਤਾ ਗਿਆ ਵਾ। ਫਿਰ ਲੋਕ ਕਬਜ਼ਾ ਲੈਣ ਵਾਸਤੇ ਜਾਂਦੇ ਆ। ਇਹ ਬਾਰ-ਬਾਰ ਪ੍ਰਕਿਰਿਆ ਚੱਲ ਰਹੀ ਆ। ਇਹਨੂੰ ਇੱਕੇ ਵਾਰਾ ਬੈਠ ਕੇ ਇਹਦਾ ਕੋਈ ਸੋਲੂਸ਼ਨ ਕੱਢ ਲਿਆ ਜਾਵੇ। ਅੱਜ ਫੇਰ ਬਹੁਤ ਵੱਡੇ ਇਕੱਠ ਕਰਕੇ ਗੁਰਦਾਸਪੁਰ ਦੇ ਵਿੱਚ ਧੱਕਾ ਕਰਨ ਨੂੰ ਤਿਆਰ ਆ ਪੰਜਾਬ ਦੀ ਸਰਕਾਰ। ਜੇ ਅੱਜ ਧੱਕਾ ਹੁੰਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਫੇਰ ਗ੍ਰਿਫਤਾਰ ਕੀਤਾ ਜਾਂਦਾ, ਡਾਂਗ ਸੋਟਾ ਹੁੰਦਾ ਵਾ, ਤੇ ਉਹਦੀ ਪ੍ਰਤੀਕਿਰਿਆ ਵਜੋਂ ਪੂਰੇ ਪੰਜਾਬ ਦੇ ਵਿੱਚ ਭਾਈ ਰੇਲਾਂ ਤੇ ਲੋਕ ਜਾਣਗੇ, ਕਿਉਂਕਿ ਰੇਲਾਂ ਰੋਕਣੀਆਂ ਸਾਡਾ ਕੋਈ ਹਿੰਡ ਦਾ ਸਵਾਲ ਨਹੀਂਗਾ, ਉਹ ਸਾਡਾ ਸ਼ੌਂਕ ਨਹੀਂ, ਪਰ ਹੋਰ ਚਾਰਾ ਕੋਈ ਨਹੀਂ ਰਹਿ ਜਾਂਦਾ। ਇਸ ਅੰਨੀ ਬੋਲੀ ਗੂੰਗੀ ਸਰਕਾਰ ਕੋਲੇ ਲੋਕਾਂ ਦੀ ਆਵਾਜ਼ ਪਹੁੰਚਾਉਣ ਦਾ ਇੱਕੋ ਇੱਕ ਤਰੀਕਾ ਵਾ, ਉਹ ਰੋਸ ਪ੍ਰਦਰਸ਼ਨ ਕਰਨ ਦਾ ਹਰ ਇੱਕ ਨੂੰ ਹੱਕ ਵਾ। ਪਰ ਅਸੀਂ ਕਹਿੰਦੇ ਆ ਵੀ ਪੰਜਾਬ ਸਰਕਾਰ ਇਸ ਗਲਫਤ ਦੀ ਨੀਂਦ ਦੇ ਵਿੱਚੋਂ ਜਾਗੇ, ਜਲਦੀ ਤੋਂ ਜਲਦੀ ਕੇਂਦਰ ਕੋਲੇ ਧਿਰ ਬਣ ਕੇ ਪੰਜਾਬ ਦੀ ਜਿਹੜੀ ਨੁਮਾਇੰਦਗੀ ਕਰਦੇ ਆਇਆ ਪੰਜਾਬ ਦੇ ਲੋਕਾਂ ਨੂੰ ਨਿਆਂ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।